ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
Ajit Web T V ਦੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਮੈਂ ਜਗਦੀਪ ਸਿੰਘ ਭਮਰਾ, ਮਹਿਤਾ ਚੌਂਕ, Ajit Web T V ਵਾਸਤੇ। ਅੱਜ ਅਸੀਂ ਪਹੁੰਚੇ ਆ ਅੰਤਰਰਾਸ਼ਟਰੀ ਪਹਿਲਵਾਨ ਦਾਰਾ ਸਿੰਘ ਦਾ ਜੱਦੀ ਪਿੰਡ ਧਰਮੂਚੱਕ ਔਰ ਉਹਨਾਂ ਦੇ ਪਰਿਵਾਰ ਦੇ ਇੱਕ ਮੈਂਬਰ ਸਰਦਾਰ ਬਲਬੀਰ ਸਿੰਘ ਜੀ ਰੰਧਾਵਾ, ਜੋ ਰਹਿੰਦੇ ਤਾਂ ਦੁਬਈ ਨੇ, ਪਰ ਦਿਲ ਉਹਨਾਂ ਦਾ ਇੱਥੇ ਪਿੰਡ ਦੇ ਵਿੱਚ ਹੀ ਲੱਗਾ ਹੁੰਦਾ ਹੈ। ਹਰ ਸਾਲ ਹੀ ਜਦੋਂ ਜਦੋਂ ਉਹਨਾਂ ਦਾ ਮੌਕਾ ਲੱਗਦਾ ਇੱਥੇ ਆਉਣ ਦਾ, ਔਰ ਆ ਕੇ ਕੁਛ ਨਾ ਕੁਛ ਪਿੰਡ ਦਾ ਸਵਾਰ ਕੇ ਜਾਂਦੇ ਨੇ, ਪਿੰਡ ਦੇ ਵਿਕਾਸ ਕਾਰਜਾਂ ਦੇ ਵਿੱਚ ਹਿੱਸਾ ਪਾ ਕੇ ਜਾਂਦੇ ਨੇ। ਔਰ ਅੱਜ ਵੀ ਇਸੇ ਤਰ੍ਹਾਂ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ ਦੇ ਮਹਾਂਵਾਕ ਅਨੁਸਾਰ ਉਹਨਾਂ ਨੇ ਪਿੰਡ ਦੇ ਵਿੱਚ ਇੱਕ ਦਸਤਾਰਾਂ ਦਾ ਲੰਗਰ ਲਗਵਾਇਆ। ਅਹ ਦੋਸਤੋ, ਗੱਲ ਕਰਾਂਗੇ ਸਰਦਾਰ ਬਲਬੀਰ ਸਿੰਘ ਜੀ ਰੰਧਾਵਾ ਸਾਹਿਬ, ਜਿਨ੍ਹਾਂ ਦਾ ਮੈਂ ਪਹਿਲਾਂ ਜ਼ਿਕਰ ਕਰ ਚੁੱਕਾ, ਇਸੇ ਨ- ਪਿੰਡ ਦੇ ਜੰਮਪਲ ਨੇ ਔਰ ਦੁਬਈ ਦੇ ਵਿੱਚ ਅਹ, ਆਪਣਾ ਕਾਰੋਬਾਰ ਕਰਦੇ ਨੇ। ਇਹਨਾਂ ਦੀ ਪ੍ਰੇਰਣਾ ਦੇ ਨਾਲ, ਇਹਨਾਂ ਦੇ ਉਦਮ ਸਦਕਾ ਅੱਜ ਇਹ ਜਿਹੜਾ ਨਵਾਂ ਪ੍ਰੋਜੈਕਟ ਦਸਤਾਰ ਸਿਖਲਾਈ ਕੈਂਪ ਅਹ, ਇੱਥੇ ਸ਼ੁਰੂ ਕੀਤਾ ਗਿਆ। ਅਹ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਰੰਧਾਵਾ ਸਾਹਿਬ, ਤੁਹਾਡਾ ਸਵਾਗਤ ਸਵਾਗਤ ਹੈ Ajit Web T V ਤੇ ਤੇ ਇਸ ਬਾਰੇ ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਹ ਸਭ ਤੋਂ ਪਹਿਲਾਂ ਫਤਿਹ ਦਾ ਜਵਾਬ ਫਤਿਹ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਮੈਨੂੰ ਬੜੀ ਖੁਸ਼ੀ ਆ ਕਿ ਮੇਰੇ ਨਾਲ ਇਹੋ ਜਿਹੀ ਟੀਮ, ਸਰਦਾਰੀ ਸੰਭਾਲ ਟੀਮ ਜਿਹੜੀ ਆ, ਇਹ ਜੁੜੀ ਆ। ਮੈਂ ਇਹਦਾ ਬੜਾ ਮਾਣ ਫਖਰ ਮਹਿਸੂਸ ਕਰਦਾ ਕਿ ਇਹਨਾਂ ਨਾਲ ਜਦੋਂ ਪਹਿਲਾ ਮੇਰਾ ਜੋੜ ਮੇਲਾ ਹੋਇਆ ਸਰਹੰਦ ਦੇ ਮੇਲੇ ਦੇ ਉੱਤੇ, ਮੈਂ ਦਾਨ ਸ਼ੁਰੂ ਕੀਤਾ ਇਹਨਾਂ ਦੇ ਪੱਗਾਂ ਦਾ। ਇਹਨਾਂ ਪਤਾ ਚੱਲਿਆ ਕਿ ਇਹ ਪਗੜੀਆਂ ਦਾ ਦ- ਲੰਗਰ ਲਾਉਂਦੇ ਆ। ਤੇ ਉਸ ਤੋਂ ਉਪਰੰਤ ਜਦੋਂ ਫਿਰ ਮੈਂ ਅਨੰਦਪੁਰ ਸਾਹਿਬ ਵੀ ਇਹਨਾਂ ਨੇ ਮੈਨੂੰ ਸਾਰੀਆਂ ਵੀਡੀਓ ਭੇਜੀਆਂ ਤੇ ਮੇਰੇ ਮਨ 'ਚ ਹੋਰ ਉਤਸ਼ਾਹ ਪੈਦਾ ਹੋਇਆ ਕਿ ਹਰ ਇੱਕ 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 ਐਨ ਆਰ ਆਈ ਸਾਰੇ ਹੀ ਸਹਿੰਦੇ ਹੁੰਦੇ ਕਿ ਅ- ਆਪਣੇ ਆਪਣੇ ਪਿੰਡ ਨੂੰ ਅਡਾਪਟ ਕਰ ਲੇ, ਆਪਣੇ ਪਿੰਡ 'ਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰੇ, ਕਿਉਂਕਿ ਆ ਪਿੰਡਾਂ 'ਚ ਜ਼ਿਆਦਾ ਜ਼ਰੂਰਤ ਆ। ਪਿੰਡਾਂ 'ਚ ਜੋ ਨਸ਼ਿਆਂ ਨਸ਼ਿਆਂ ਤੋਂ ਇਲਾਵਾ ਹੋਰ ਜਿਹੜੇ ਪਗੜੀ ਦੂਰ ਬਹੁਤ ਜਾ ਰਹੀ, ਪੱਗ ਤੋਂ ਬਹੁਤ ਦੂਰ ਜਾ ਰਹੇ ਆ, ਤੇ ਸਿੰਘਾਂ 'ਚ ਚਾਹਤ ਬਹੁਤ ਆ, ਖਾਲੀ ਇੱਕ ਕੋਸ਼ਿਸ਼, ਇੱਕ ਉਪਰਾਲੇ ਦੀ ਜ਼ਰੂਰਤ ਆ। ਤੇ ਅਸੀਂ ਇਹ ਸਾਡਾ ਪਹਿਲਾ ਉਪਰਾਲਾ ਆ। ਅਸੀਂ ਗੁਰਦੁਆਰਾ ਸਾਹਿਬ ਅ, ਜੀਵਨ ਜੀਵਨ ਸਿੰਘ ਜੀ ਗੁ- ਗੁਰਦੁਆਰਾ ਸਾਹਿਬ, ਉਹਨਾਂ ਦੇ ਪਿੰਡ ਧਰਮੂਚੱਕ ਦੇ ਵਿੱਚ ਅਸੀਂ ਉਪਰਾਲਾ ਕੀਤਾ, ਤੇ ਮੈਨੂੰ ਉਮੀਦ ਆ ਜਿਸ ਤਰ੍ਹਾਂ ਡੇਢ ਸੌ ਬੱਚੇ ਨੇ ਅੱਜ ਪੱਗ ਪੱਗਾਂ ਦੇ ਸਿਰਾਂ ਤੇ ਬਣਾਈਆਂ ਵੀਆਂ, ਸਿੱਖੀਆਂ ਵੀਆਂ ਔਰ ਪੱਗਾਂ ਲਈਆਂ ਵੀਆਂ, ਉਹਨਾਂ ਵਿੱਚੋਂ ਅਗਰ ਅਸੀਂ ਕਹਿੰਦੇ ਵੀ ਵੀਹ ਪਰਸੈਂਟ ਵੀ ਅਗਰ ਅਗਲੇ ਸਾਲ ਸਾਨੂੰ ਮਿਲ ਜਾਂਦੇ ਆ ਸਿੱਖ ਸਜੇ ਹੋਏ, ਤੇ ਸਾਡਾ ਇਹ ਮਿਸ਼ਨ ਕਾਮਯਾਬ ਹੋਊਗਾ। ਤੇ ਮੈਂ ਇਹ ਮਿਸ਼ਨ, ਕਿਉਂਕਿ ਹਰ ਸੇਵਾ ਮੈਂ ਪਿੰਡ 'ਚ ਕੋਸ਼ਿਸ਼ ਕੀਤੀ ਆ, ਗੁਰਦੁਆਰਾ ਸਾਹਿਬ ਬਹੁਤ ਅ, ਵ- ਵਧੀਆ ਬਣਾ ਕੇ ਦਿੱਤਾ, ਸ਼ਮਸ਼ਾਨ ਭੂਮੀ ਪਹਿਲੀ ਇਹਨਾਂ ਨੂੰ ਪਿੰਡ ਦੇ ਵਿੱਚ ਬਣਾ ਕੇ ਦਿੱਤੀ ਆ, ਸਕੂਲ ਦੇ ਵਿੱਚ ਵੀ ਸੇਵਾ ਕੀਤੀ ਆ, ਪਰ ਅੱਜ ਜ਼ਰੂਰਤ ਆ ਸਿੱਖੀ ਬਚਾਉਣ ਦੀ, ਅੱਜ ਜ਼ਰੂਰਤ ਆ ਪਗ- ਪਗੜੀ ਬਚਾਉਣ ਦੀ, ਕਿਉਂਕਿ ਪਗੜੀ ਬਹੁਤ ਅ, ਪਗ- ਅ, ਦੂਰ ਅ, ਪਗੜੀ ਤੋਂ ਦੂਰ ਹੁੰਦੇ ਜਾਂਦੇ ਆ। ਇਸ ਲਈ ਮੈਨੂੰ ਇੱਕ ਬੜੀ ਬੜਾ ਦੁੱਖ ਪ੍ਰਗਟ ਹੁੰਦਾ ਸੀ ਬੀਇੰਗ ਐਨ ਆਰ ਆਈ, ਤੇ ਮੈਂ ਇਸ ਉਪਰਾਲੇ ਨਾਲ ਬੜਾ ਖੁਸ਼ ਨਸੀਬ ਆਪਣੇ ਆਪ ਨੂੰ ਸਮਝਦਾ ਕਿ ਮੈਂ ਇਸ ਮੁਹਿੰਮ ਨਾਲ ਜੁੜ ਪਾਇਆ।
ਜੀ, ਨੌਜਵਾਨੀ ਨੂੰ ਸੰਦੇਸ਼ ਅਸੀਂ ਦੇਣ ਵਾਲੇ ਤਾਂ ਚਲੋ ਕੌਣ ਹੈ, ਪਰ ਅਸੀਂ ਬੇਨਤੀ ਜ਼ਰੂਰ ਕਰ ਸਕਦੇ ਹਾਂ ਨੌਜਵਾਨਾਂ ਨੂੰ ਕਿ ਦੇਖੋ ਨੌਜਵਾਨੋ, ਇਹ ਸਾਡਾ ਦੇਸ਼ ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਪੂਰਾ ਸਰਬੰਸ ਵਾਰਿਆ, ਚਾਰੇ ਸਾਹਿਬਜ਼ਾਦੇ ਵਾਰੇ, ਸਿੰਘਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਹੋਈਆਂ, ਜਿਸ ਦਾ ਮੁੱਲ ਅਸੀਂ ਕਦੀ ਦੇ ਨਹੀਂ ਸਕਦੇ। ਸਾਡਾ ਰੋਮ ਦਾ ਕਤਰਾ ਕਤਰਾ ਵੀ ਵਹਿ ਜਾਵੇ, ਅਸੀਂ ਤਾਂ ਵੀ ਨਹੀਂ ਦੇਣ ਦੇ ਸਕਦੇ। ਪਰ ਸਿਰਫ ਤੇ ਸਿਰਫ ਕਿਉਂਕਿ ਸਾਡੇ ਰੋਲ ਮਾਡਲ ਨੇ ਸਾਡੇ ਗੁਰੂ ਸਾਹਿਬਾਨ, ਚਾਰੇ ਸਾਹਿਬਜ਼ਾਦੇ, ਪੰਜ ਪਿਆਰੇ, ਸਮੂਹ ਸਿੰਘ ਸ਼ਹੀਦ, ਜੇਕਰ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਭੁੱਲ ਗਏ, ਕਿਉਂਕਿ ਸਾਡੀ ਦਸਤਾਰ ਨੂੰ ਤੇ ਸਿੱਖ ਧਰਮ ਨੂੰ ਉੱਪਰ ਚੱਕਣ ਦੇ ਲਈ, ਕਿਉਂਕਿ ਸਾਡੀ ਪਹਿਚਾਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਕ ਵੱਖਰੀ ਬਣਾਈ ਹੈ। ਸਾਡੀ ਪਹਿਚਾਣ ਇਹ ਨਹੀਂ ਹੈ ਵੀ ਇਕੱਲੇ ਨਾਂ ਦੇ ਨਾਲ ਸਿੰਘ ਲਾਉਣ ਵਾਲੀ ਹੈ, ਨਾਂ ਦੇ ਨਾਲ ਜਿਹਦੇ ਸਿੰਘ ਲੱਗਿਆ ਉਹਨੂੰ ਦਸਤਾਰ ਸਜਾਉਣੀ ਵੀ ਲਾਜ਼ਮੀ ਹੈ। ਜੇਕਰ ਉਹ ਦਸਤਾਰਾਂ ਸਜਾਉਣਗੇ, ਨਸ਼ਿਆਂ ਤੋਂ ਰਹਿਤ ਰਹਿਣਗੇ, ਤਾਂ ਹੀ ਇਹ ਜਿਹੜੀ ਸਾਡੀ, ਕਿਉਂਕਿ ਦੇਖੋ ਤੁਸੀਂ ਦੇਖਦੇ ਹੀ ਆਉਂਦੇ ਹੋ, ਤੁਹਾਡੇ ਚੈਨਲ ਨੂੰ ਵੀ ਪਤਾ, ਤੁਹਾਨੂੰ ਵੀ ਪਤਾ ਕਿ ਅੱਜ ਕੱਲ ਦੇਸ਼ ਦੇ ਉੱਪਰ ਪੰਜਾਬ ਦੇ ਵਿੱਚ ਕਿੰਨਾ ਦੁਫਾੜ ਪਿਆ ਹੋਇਆ। ਜੇਕਰ ਅਸੀਂ ਸਿੱਖ ਸਿੱਖ ਨਾਲ ਹੀ ਲੜੀ ਜਾਵਾਂਗੇ, ਠੀਕ ਹੈ ਨਾ, ਤਾਂ ਅਸੀਂ ਕਿੱਥੇ ਖੜੇ ਕਿੱਥੇ ਅੱਜ? ਇਹ ਸੋਚਣ ਦੀ ਗੱਲ ਹੈ ਵੀ ਅਸੀਂ ਖੜੇ ਕਿੱਥੇ ਆ। ਜੇਕਰ ਅਸੀਂ ਸਿੱਖ ਹੀ ਸਿੱਖ ਨੂੰ ਮਾਰੀ ਜਾਊਗਾ ਤੇ ਸਿੱਖ ਹੀ ਸਿੱਖ ਦੀ ਵਿਰੋਧ ਕਰ ਵਿਰੋਧਤਾ ਵਿਰੋਧਤਾ ਕਰੀ ਜਾਊਗਾ, ਤਾਂ ਸਾਡੀ ਸਿੱਖ ਕੌਮ ਜਿਹੜੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਜਿਹੜੇ ਕਿ ਆਦਰਸ਼ ਨੇ, ਜੇਕਰ ਅਸੀਂ ਆਪਦੀ ਹੀ ਕੌਮ ਦੇ ਵਿੱਚ ਆਪਦੇ ਹੀ ਸਿੱਖ ਭਰਾਵਾਂ ਦੀ ਇੱਕ ਦੂਜੇ ਦੀ ਵਿਰੋਧਤਾ ਕਰਾਂਗੇ ਤਾਂ ਅਸੀਂ ਖੜੇ ਕਿੱਥੇ ਆ ਤੇ ਸਾਡੀ ਕੌਮ ਹੋਰ ਗਰਕੂਗੀ। ਪਰ ਸਾਡੀ ਬੇਨਤੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਤੁਸੀਂ ਸਾਰੇ ਭੈਣ ਭਰਾ ਰਲ ਮਿਲ ਕੇ ਰਹੋ, ਇੱਕ ਦੂਜੇ ਦਾ ਸਤਿਕਾਰ ਕਰੋ, ਪਿਆਰ ਕਰੋ। ਦੂਸਰੀ ਗੱਲ ਇਹ ਆ ਸਾਡੇ ਨੌਜਵਾਨ ਵੀਰਾਂ ਨੂੰ ਕਿ ਤੁਸੀਂ ਨਸ਼ੇ ਤਿਆਗੋ, ਕਿਰਪਾ ਕਰਕੇ ਹੁਣ ਤਾਂ ਜਾਗੋ।
ਆਓ ਆਪਾਂ ਰਲ ਮਿਲ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਕੁਰਬਾਨੀਆਂ ਦਾ, ਕਿਉਂਕਿ ਦੇਣ ਤਾਂ ਆਪਾਂ ਦੇ ਨਹੀਂ ਸਕਦੇ, ਪਰ ਅਸੀਂ ਚਲਾਏ ਉਹਨਾਂ ਦੇ ਪੂਰਨਿਆਂ ਤੇ ਜ਼ਰੂਰ ਚੱਲ ਸਕਦੇ ਹਾਂ। ਕਿਉਂਕਿ ਜੇਕਰ ਉਹ ਚਲਾਉਣਾ ਕਿਵੇਂ ਆ? ਨਸ਼ਿਆਂ ਤੋਂ ਰਹਿਤ ਰਹਿਣਾ ਪਊ, ਬਾਣੀ ਤੇ ਬਾਣੇ ਦੇ ਨਾਲ ਜੁੜਨਾ ਪਊ, ਦਸਤਾਰ ਸਿਰ ਤੇ ਸਜਾਉਣੀ ਪਊ। ਜੇਕਰ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਸੱਤ ਤੇ ਨੌਂ ਸਾਲ ਦੀ ਉਮਰ, ਜੇਕਰ ਤੁਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਪਰ ਉਹਨਾਂ ਦੀ ਕੁਰਬਾਨੀ ਦਾ ਤੁਸੀਂ ਮੁੱਲ ਜ਼ਰੂਰ ਪਾ ਸਕਦੇ ਹੋ ਕਿ ਕਿਉਂਕਿ ਜੇਕਰ ਤੁਹਾਡੇ ਸਿਰ ਤੇ ਦਸਤਾਰ ਸਜੀ ਹੋਊਗੀ ਤਾਂ ਅਸੀਂ ਅ, ਸਮਾਜ 'ਚ ਵਿਚਰਨਾ ਚਾਹੁੰਦੇ ਹੋ, ਚੰਗੇ ਤਰੀਕੇ ਦੇ ਨਾਲ ਸਤਿਕਾਰ ਭਾਲਦੇ ਹੋ, ਤਾਂ ਤੁਹਾਨੂੰ ਦਸਤਾਰ ਸਜਾਉਣੀ ਪਊ। ਸਾਡਾ ਇੱਕੋ ਇੱਕ ਮੋਟਿਵ ਆ ਕਿ ਆਓ ਕਲਗੀਧਰ ਦੇ ਪੁੱਤਰੋ ਧੀਓ, ਸਾਬਤ ਸੂਰਤ ਹੋ ਕੇ ਜੀ। ਨਾਲ ਹੀ ਅਹ, ਜਿਹੜੇ ਜਿਹੜੇ ਬੱਚਿਆਂ ਤੇ ਨੌਜਵਾਨਾਂ ਨੇ ਪ੍ਰਣ ਕੀਤਾ ਵੀ ਅੱਜ ਤੋਂ ਬਾਅਦ ਉਹ ਪੱਕੇ ਤੌਰ ਤੇ ਦਸਤਾਰ ਸਜਾਉਣਗੇ, ਉਹਨਾਂ ਨੂੰ ਦਸਤਾਰਾਂ ਨੇ ਜਿਹੜੀਆਂ ਉਹ ਰੰਧਵਾ ਰੰਧਾਵਾ ਪਰਿਵਾਰ ਵੱਲੋਂ, ਸਰਦਾਰ ਬਲਬੀਰ ਸਿੰਘ ਜੀ ਰੰਧਾਵਾ ਦੁਬਈ ਵਾਲੇ, ਉਹਨਾਂ ਵੱਲੋਂ ਭੇਟ ਕੀਤੀਆਂ ਗਈਆਂ ਨੇ, ਜਿਹੜੀਆਂ ਕਿ ਫ੍ਰੀ ਆਫ ਕਾਸਟ ਸੀ, ਸਿਰਫ ਤੇ ਸਿਰਫ ਬੱਚਿਆਂ ਨੂੰ ਦਸਤਾਰ ਦੇ ਨਾਲ ਜੋੜਨ ਦੇ ਲਈ ਇਹ ਉਪਰਾਲਾ ਕੀਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।